ਬਠਿੰਡਾ ਦੇ ਸਰਕਾਰੀ ਹਸਪਤਾਲ ਵਿੱਚ ਇੱਕ ਮ੍ਰਿਤਕ ਦੇਹ ਲਿਆਂਦੀ ਗਈ, ਜਿਸ ਨੂੰ ਬਠਿੰਡਾ ਦੇ ਮੋਰਚਰੀ ਘਰ ਵਿੱਚ ਰੱਖਿਆ ਗਿਆ ਹੈ। ਇਹ ਜਾਣਕਾਰੀ ਦਿੰਦੇ ਹੋਏ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਦੇ ਵਰਕਰ ਸੰਦੀਪ ਗਿੱਲ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਬਠਿੰਡਾ ਚੰਡੀਗੜ੍ਹ ਰੋਡ ਤੇ ਇੱਕ ਸਰਕਾਰੀ ਬੱਸ ਥੱਲੇ ਸਕੂਟਰੀ ਸਵਾਰ ਆ ਗਿਆ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਹਾਲੇ ਤੱਕ ਉਸ ਦੀ ਸ਼ਨਾਖਤ ਨਹੀਂ ਹੋ ਸਕੀ ਹੈ ਤੇ ਨਾ ਹੀ ਪਤਾ ਲੱਗਿਆ ਉਸ ਦਾ ਨਾਮ ਕੀ ਹੈ ਤੇ ਉਹ ਕਿੱਥੋਂ ਦਾ ਰਹਿਣ ਵਾਲਾ ਸੀ। ਇੰਨਾ ਹੀ ਨਹੀਂ, ਬਲਕਿ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸੰਦੀਪ ਗਿੱਲ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ, ਜਿਹੜੀ ਕੈਂਟ ਥਾਣਾ ਪੁਲਿਸ ਆ, ਉਹ ਵੀ ਮੌਕੇ ਤੇ ਪਹੁੰਚ ਗਈ ਅਤੇ ਆਪਣੇ ਵੱਲੋਂ ਕਾਰਵਾਈ ਕਰ ਰਹੀ ਹੈ ਤੇ ਜਦ ਉਸ ਦੀ ਪਹਿਚਾਣ ਹੋ ਜਾਵੇਗੀ ਤਾਂ ਉਸ ਦੇ ਪਰਿਵਾਰਕ ਜਨਾਂ ਨੂੰ ਉਸ ਦੀ ਡੈੱਡ ਬੋਡੀ ਹੈ, ਜਿਹੜੀ ਮ੍ਰਿਤਕ ਦੇਹ ਹੈ, ਉਹ ਸੌਂਪ ਦਿੱਤੀ ਜਾਵੇਗੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਜਨ ਸੇਵਾ ਵਲੰਟੀਅਰ ਆ। ਸਾਡੇ ਐਮਰਜੈਂਸੀ ਨੰਬਰ ਅਠਾਨਵੇਂ ਇੱਕ ਸੌ ਚਾਲੀ ਚੁਹੱਤਰ ਜ਼ੀਰੋ ਚੁਹੱਤਰ ਤੇ ਇੰਟੀਮੇਸ਼ਨ ਮਿਲੀ ਸੀ ਕਿ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਭੁੱਚੋ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਸੰਦੀਪ ਗਿੱਲ, ਵਿੱਕੀ ਕੁਮਾਰ ਮੌਕੇ ਤੇ ਆ ਕੇ ਦੇਖਿਆ, ਬੱਸ ਤੇ ਐਕਟੀਵਾ ਦਾ ਐਕਸੀਡੈਂਟ ਹੋਇਆ ਪਿਆ ਸੀਗਾ, ਜਿਹੜੀ ਕਿ ਬੱਸ ਜਿਹੜੀ ਕਿ ਬੱਸ ਤੇ ਐਕਟੀਵਾ ਟੱਕਰ ਹੋਈ ਪਈ ਸੀ। ਐਕਟੀਵਾ ਬੱਸ ਦੇ ਨੀਚੇ ਵੜ ਗਈ, ਜਿਹੜੀ ਕਿ ਉਹ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਹੈ। ਬਾਕੀ ਖਾਨ ਬਾਕੀ ਥਾਣਾ ਕੈਂਟ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਸਹਾਰਾ ਟੀਮ ਨੇ ਉੱਥੋਂ ਡੈੱਡ ਬੋਡੀ ਨੂੰ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਵਿੱਚ ਰੱਖ ਦਿੱਤਾ ਗਿਆ ਹੈ। ਬਾਕੀ ਇਹਦੀ ਹਜੇ ਤੱਕ ਸ਼ਨਾਖਤ ਨਹੀਂ ਹੋ ਸਕੀ ਹੈ ਤੇ ਬਾ- ਬਾਕੀ ਪੁਲਿਸ ਇਸ ਵਿਸ਼ੇ ਤੇ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਕਰ ਰਹੀ ਹੈ।
ਬੱਸ ਪ੍ਰਾਈਵੇਟ ਸੀ, ਸਰਕਾਰੀ ਜੀ?
ਬੱਸ ਸਰਕਾਰੀ ਸੀ, ਪੀਆਰਟੀਸੀ ਜੀ, ਇਹ ਚੰਡੀਗੜ੍ਹ ਚੱਲੀ ਸੀ ਸਰ ਬੱਸ ਜੀ।
ਤੇ ਕਿੱਥੋਂ ਦਾ ਰਹਿਣ ਵਾਲਾ ਸੀ, ਕੋਈ ਪਤਾ ਲੱਗਿਆ ਉਹਦਾ?
ਸਰ, ਕੋਈ ਵੈਰੀਫਾਈ ਨਹੀਂ ਹੋਇਆ ਸਰ ਅਜੇ ਜੀ।
ਕੋਈ ਇਹਦੀ ਨਿਸ਼ਾ ਅਹ ਮਿਲਿਆ ਕੋਈ ਜੇਬ ਕਾਰਡ ਚੋਂ ਆਧਾਰ ਕਾਰਡ ਵਗੈਰਾ ਜਾਂ ਕੁਛ?
ਕੁਛ ਵੀ ਨਹੀਂ ਸਰ, ਵੈਰੀਫਾਈ ਨਹੀਂ ਹੋਇਆ ਸਰ ਬੰਦਾ ਕੋਈ।
ਕਿੰਨੀ ਕੁ ਉਮਰ ਦਾ ਸੀ ਜੀ?
ਉਮਰ ਲੱਗਦੀ ਹੈ ਤੀਹ ਤੋਂ ਪੈਂਤੀ ਸਾਲ ਲੱਗਦੀ ਲਗਭਗ ਜੀ।
ਗਲਤੀ ਕਿਹਦੀ ਹੈ, ਲੋਕਾਂ ਦੇ ਦੱਸਣ ਦੇ ਮੁਤਾਬਿਕ ਪਤਾ ਲੱਗਿਆ ਹੋਵੇ ਤਾਂ?
ਠੀਕ ਹੈ ਤੇ
ਲੋਕਾਂ ਦੇ ਦੱਸਣ ਮੁਤਾਬਕ ਤਾਂ ਲੋਕਾਂ ਨੇ ਤਾਂ ਇੱਦਾਂ ਹੀ ਕਿਹਾ ਗਾ, ਜਿਹੜਾ ਐਕਟੀਵਾ ਵਾਲਾ ਕਹਿੰਦਾ ਰੋਂਗ ਸਾਈਡ ਆ ਰਿਹਾ ਸੀ।
ਜੀ,
ਬਾਕੀ ਇਸ ਵਿਸ਼ੇ ਤੇ ਅਜੇ ਪੁਲਿਸ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਕਰੂਗੀ, ਗਲਤੀ ਕਿਹਦੀ ਹੈ ਕਿਹਦੀ ਨਹੀਂ ਹੈ।
ਤੇ ਹੁਣ ਤੁਸੀਂ ਡੈੱਡ ਬੋਡੀ ਮੋਰਚਰੀ?
ਹੁਣ ਮੋਰਚਰੀ ਵਿੱਚ ਰੱਖਤੀ ਡੈੱਡ ਬੋਡੀ ਨੂੰ ਜੀ।
ਠੀਕ।